ਕਹਿੰਦੇ ਜ਼ਿੰਦਗੀ ਚੱਲਦੇ ਰਹਿਣ ਦਾ ਨਾਮ ਹੈ, ਇਹ ਕਦੇ ਵੀ ਰੁਕਦੀ ਨਹੀਂ। ਕੋਈ ਤੁਹਾਡੀ ਲਾਈਫ 'ਚ ਆਏ, ਕੋਈ ਜਾਏ, ਤੁਹਾਨੂੰ ਲੋਸ ਹੋਵੇ, ਪ੍ਰੋਫਿਟ ਹੋਵੇ, ਇਹਨੇ ਚੱਲਦੀ ਰਹਿਣਾ। ਵੱਧ ਤੋਂ ਵੱਧ ਕੋਸ਼ਿਸ਼ ਇਹੀ ਹੁੰਦੀ ਹੈ ਕਿ ਲਾਈਫ ਦੇ ਵਿੱਚ ਖੁਸ਼ ਰਿਹਾ ਜਾਏ, ਚਾਹੇ ਆਪਾਂ ਖੁਸ਼ ਹਾਂ ਜਾਂ ਨਹੀਂ ਹਾਂ, ਬਟ ਖੁਸ਼ ਰਹਿਣ ਦੀ ਪੂਰੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰ ਇੱਕ ਨੂੰ। ਸਤਿ ਸ਼੍ਰੀ ਅਕਾਲ ਜੀ, welcome to our channel Ravneet Vlogs. I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਵੋਗੇ ਜੀ। ਟਾਈਮ ਹੈ ਜੀ ਸਵੇਰ ਦਾ ਤੇ ਪਾਚੂ ਸਕੂਲ ਤੋਂ ਹੋ ਗਿਆ ਹੈ ਲੇਟ, ਕਿਉਂਕਿ ਇਹ ਉੱਠੀ ਹੀ ਲੇਟ ਹੈ। ਤੇ ਇੱਥੇ ਮੈਂ ਪਹਿਲੇ ਪਾਚੂ ਦਾ ਪਾਣੀ ਲਗਾਇਆ ਹੀ ਆ, ਗਰਮ ਹੋ ਰਿਹਾ ਹੈ। ਜਿੰਨੀ ਦੇਰ ਤੱਕ ਮੈਂ ਇਹਦੇ ਲਈ ਓਟਸ ਬਣਾਉਣੇ ਹੈ, ਉਹਦੀ ਤਿਆਰੀ ਕਰ ਰਹੀ ਹਾਂ। ਸਬਜ਼ੀਆਂ ਵਗੈਰਾ ਮੈਂ ਕੱਟ ਕੇ ਧੋ ਕੇ ਰੱਖ ਲਈਆਂ ਸੀ। ਜਿੰਨੀ ਦੇਰ ਤੱਕ ਸਬਜ਼ੀਆਂ ਪੱਕਣਗੀਆਂ, ਤਦ ਤੱਕ ਇਹਦਾ ਪਾਣੀ ਵੀ। ਹਾਂਜੀ, ਇਹ ਪੈਨ ਹੋ ਗਿਆ ਹੈ ਗਰਮ। ਇਹਦੇ ਵਿੱਚ ਮੈਂ ਪਾਉਂਗੀ ਦੇਸੀ ਘਿਓ, ਇੱਕ ਚਮਚ ਤੋਂ ਵੀ ਘੱਟ, ਮਤਲਬ ਇਹ ਵਾਲਾ ਚਮਚ ਹੈ, ਥੋੜ੍ਹਾ ਜਿਹਾ ਵੱਡਾ ਹੈ, ਪੂਰਾ ਚਮਚ ਨਹੀਂ ਪਾਇਆ, ਇਸ ਤੋਂ ਘੱਟ ਪਾਇਆ। ਤੇ ਇਹ ਸਬਜ਼ੀਆਂ ਨਾ, ਜਿਵੇਂ ਆਪਾਂ ਸਬਜ਼ੀਆਂ ਲੈ ਕੇ ਆਉਂਦੇ ਹਾਂ ਤੇ ਫਿਰ ਮੈਂ ਥੋੜ੍ਹੀ ਥੋੜ੍ਹੀਆਂ ਕਰਕੇ ਨਾ ਰੱਖ ਲੈਂਦੀ ਹੁੰਦੀ ਹਾਂ, ਕਿਉਂਕਿ ਕਈ ਵਾਰ ਆਪਾਂ ਚਾਵਲ ਵਗੈਰਾ ਬਣਾਉਂਦੇ ਹਾਂ, ਉਹਦੇ ਵਿੱਚ ਪੈ ਜਾਂਦੀਆਂ, ਜਾਂ ਬੱਚੇ ਜਿਵੇਂ ਸੇਵੀਆਂ ਬਣਾ ਲਈਆਂ, ਮੈਗੀ ਬਣਾ ਲਈ, ਹੈ ਨਾ, ਉਹਨਾਂ ਚੀਜ਼ਾਂ 'ਚ, ਓਟਸ 'ਚ, ਦਲੀਏ 'ਚ। ਔਰ ਇੱਥੇ ਮੈਂ ਕਾਫੀ ਸਾਰੀਆਂ ਵੈਜੀਟੇਬਲਸ ਇਕੱਠੀਆਂ ਕੀਤੀਆਂ ਸੀ, ਲਾਈਕ ਪਾਲਕ, ਸੌਰੀ, ਹਾਂ, ਮਟਰ। ਮੇਰੇ ਦਿਮਾਗ 'ਚ ਆ ਰਿਹਾ ਸੀ ਪੀਸ ਕਰਵਾਨੀ ਆ ਪਾਚੂ ਨੂੰ ਤੇ ਮੈਂ ਮਟਰ ਬੋਲੀ ਜਾਂਦੀ ਹਾਂ, ਹੇ ਭਗਵਾਨ। ਹਾਂ, ਮਟਰ, ਮਸ਼ਰੂਮ, ਪਾਲਕ ਔਰ ਗਾਜਰ, ਬਾਕੀ ਇਹਦੇ ਵਿੱਚ ਪਿਆਜ਼ ਪਾਇਆ ਹੈ। ਇਹ ਸਾਰੀਆਂ ਸਬਜ਼ੀਆਂ ਨੂੰ ਆਪਾਂ ਸੋਟੇ ਕਰ ਲਾਂਗੇ ਪਹਿਲੇ। ਸਾਰੀਆਂ ਸਬਜ਼ੀਆਂ ਇਹਦੇ ਵਿੱਚ ਪਾ ਲਈਆਂ ਨੇ ਆਪਾਂ ਤੇ ਹੁਣ ਇਹਨਾਂ ਨੂੰ ਇਹ ਸੋਟੇ ਕਰਾਂਗੀ। ਫਿਲਹਾਲ ਮੈਂ ਇਹਦੇ ਵਿੱਚ ਨਾ ਕੁਛ ਵੀ ਨਹੀਂ ਪਾਉਂਗੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਵੀ ਨਹੀਂ ਹੈ। ਜਲਦੀ ਜਲਦੀ ਇਹ ਆਪਾਂ ਬਣਾਉਣੇ ਆ ਓਟਸ, ਕੋਈ ਵੀ ਖਾ ਸਕਦਾ ਹੈ ਔਰ ਇਹ ਆਪਾਂ ਫਟਾਫਟ ਬਣਾ ਵੀ ਸਕਦੇ ਹਾਂ, ਕੋਈ ਵੀ ਖਾ ਸਕਦਾ ਹੈ। ਇਹ ਸਾਰੀਆਂ ਸਬਜ਼ੀਆਂ ਜੀ ਮੈਂ ਪਾ ਦਿੱਤੀਆਂ ਇਹਦੇ ਵਿੱਚ, ਪੈਨ ਦੇ ਵਿੱਚ, ਔਰ ਇਹਨਾਂ ਨੂੰ ਮਿਕਸ ਕਰ ਲਿਆ। ਸ਼ਿਮਲਾ ਮਿਰਚ ਦੱਸਣਾ ਭੁੱਲ ਗਈ, ਸ਼ਿਮਲਾ ਮਿਰਚ ਵੀ ਪਾਈ ਹੈ ਮੈਂ, ਹਾਂ, ਬਚਾ ਕੇ ਰੱਖੀ ਸੀ। ਤੁਸੀਂ ਵੀ ਬਚਾ ਕੇ ਰੱਖ ਸਕਦੇ ਹੋ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਤੇ ਇਸ ਤਰ੍ਹਾਂ ਹੈਲਦੀ ਹੈਲਦੀ ਫੂਡ ਜਿਹੜੇ ਆ ਉਹ ਈਟ ਕਰ ਸਕਦੇ ਹੋ, ਆਪਣੇ ਬੱਚਿਆਂ ਨੂੰ ਖਵਾ ਸਕਦੇ ਹੋ, ਠੀਕ ਹੈ। ਔਰ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਤੁਹਾਨੂੰ ਹੁਣ ਇਹਦੇ ਉੱਪਰ ਆਪਾਂ ਲਗਾ ਦੇਣੀ ਹੈ ਲਿਡ ਔਰ ਫਲੇਮ ਹੈ ਆਪਣੀ ਸਲੋ, ਫਲੇਮ ਹੈ ਆਪਣੀ ਸਲੋ। ਜਦ ਤੱਕ ਮੈਂ ਪਾਚੂ ਨੂੰ ਨਵਾਉਣਾ, ਤਦ ਤੱਕ ਇਹ ਸਾਰੀਆਂ ਸਬਜ਼ੀਆਂ ਜਿਹੜੀਆਂ ਬਿਲਕੁਲ ਪੱਕ ਜਾਣਗੀਆਂ ਪਰਫੈਕਟਲੀ। ਤੇ ਜੀ ਹੁਣ ਪਾਚੂ ਜਾ ਰਿਹਾ ਆਪਣਾ ਨਹਾਉਣ ਦੇ ਲਈ ਵਾਸ਼ਰੂਮ 'ਚ। ਪਾਚੂ ਜੀ, ਗੁੱਡ ਮਾਰਨਿੰਗ ਬੋਲੋ।
ਸਹੀ ਤਰ੍ਹਾਂ ਬੋਲੋ। Good morning. ਹਾਂਜੀ, ਪਾਚੂ ਨਹਾ ਧੋ ਕੇ ਰੈਡੀ ਹੋ ਗਿਆ। ਬਸ ਇਹਦੇ ਵਾਲ ਜਿਹੜੇ ਆ 50% ਸੁੱਕ ਗਏ ਆ, 50% ਸੁੱਕਣੇ ਬਾਕੀ ਹੈ। ਤੇ ਇੱਧਰ ਆਪਣੀਆਂ ਸਬਜ਼ੀਆਂ ਜਿਹੜੀਆਂ ਇਹ ਵੀ ਪੱਕ ਚੁੱਕੀਆਂ, ਦੇਖੋ ਲਗਭਗ ਪੱਕ ਹੀ ਚੁੱਕੀਆਂ ਨੇ। ਹੁਣ ਇੱਥੇ ਮੈਂ ਪਾਉਂਗੀ, ਇੱਥੇ ਪਾਵਾਂਗੇ ਆਪਾਂ ਹਲਕਾ ਜਿਹਾ ਨਮਕ, ਬਿਲਕੁਲ ਇੰਨੀ ਕੁ, ਇੱਕ ਚੁਟਕੀ ਜਿੰਨੀ ਲਾਲ ਮਿਰਚ, ਹਲਦੀ, ਹਲਦੀ ਥੋੜ੍ਹੀ ਜ਼ਿਆਦਾ ਪਾਈ ਹੈ ਮੈਂ। ਔਰ ਇਹ ਮਸਾਲਾ ਹੈਗਾ, ਕਾਫੀ ਸਮਾਨ ਪਾਇਆ ਹੋਇਆ ਇਸ ਮਸਾਲੇ ਦੇ ਵਿੱਚ, ਇਹਨਾਂ ਚੀਜ਼ਾਂ ਲਈ ਹੀ ਹੈ। ਇਹਦੇ ਵਿੱਚ ਕਾਲੀ ਮਿਰਚ ਵੀ ਪਾਈ ਹੈ ਮੈਂ। ਇਹਦੇ ਵਿੱਚ ਮਿਰਚੀ ਦਾ ਟੇਸਟ ਕੰਪਲੀਟ ਹੋ ਜਾਣਾ ਇਸ ਮਸਾਲੇ ਦੇ ਨਾਲ ਹੀ, ਸਾਰੇ ਫਲੇਵਰ ਆ ਜਾਣੇ ਆ। ਨਾਲ ਹੀ ਇਹਦੇ ਵਿੱਚ ਮੈਂ ਪਾ ਦੇਣੇ ਆ ਹੁਣ ਥੋੜ੍ਹੇ ਜਿਹੇ ਓਟਸ, ਇੱਕ ਮੁੱਠੀ ਤੋਂ ਥੋੜ੍ਹੇ ਜਿਹੇ ਜ਼ਿਆਦਾ ਨੇ। ਤੇ ਲਓ ਜੀ, ਇਹ ਆਪਾਂ ਸਾਰਾ ਮਿਕਸ ਕਰ ਲਿਆ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਇੱਕ ਗਲਾਸ ਪਾਣੀ ਦਾ ਔਰ ਇਹਨੂੰ ਫਿਰ ਦੁਬਾਰਾ ਇੱਕ ਵਾਰੀ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇੰਨੇ ਯਮੀ ਬਣਦੇ ਆ ਨਾ, ਬਹੁਤ ਜ਼ਿਆਦਾ। ਦਲੀਆ ਵੀ ਇਸੇ ਤਰ੍ਹਾਂ ਬਣਾ ਸਕਦੇ ਹੋ ਤੁਸੀਂ, ਖਿਚੜੀ ਵੀ ਇਸ ਤਰ੍ਹਾਂ ਬਣਾ ਸਕਦੇ ਹੋ। ਕਈ ਬੱਚੇ ਕਹਿੰਦੇ ਆ ਨਾ ਮਰੀਜ਼ਾਂ ਵਾਲਾ ਖਾਣਾ ਬਣਾਤਾ, ਜਦੋਂ ਆਪਾਂ ਇਹ ਕੁਛ ਪਾਵਾਂਗੇ ਨਾ ਥੋੜ੍ਹੀ ਥੋੜ੍ਹੀ ਸਬਜ਼ੀ ਮਤਲਬ ਰੱਖ ਕੇ, ਤੇ ਫਿਰ ਇਹ ਬਣ ਹੀ ਜਾਂਦਾ ਹੈ ਨਾ। ਜਿਹੜੇ ਬੱਚੇ ਕਹਿੰਦੇ ਕਿ ਮਰੀਜ਼ਾਂ ਵਾਲਾ ਖਾਣਾ ਦੇਤਾ, ਉਹ ਕਹਿਣਾ ਭੁੱਲ ਜਾਣਗੇ ਮਰੀਜ਼ਾਂ ਵਾਲਾ ਖਾਣਾ, ਜਦੋਂ ਖਾਣਗੇ ਖੁਦ ਮੰਗਣਗੇ ਇਹ ਸਾਰੀਆਂ ਚੀਜ਼ਾਂ। ਔਰ ਇਹਨੂੰ ਮੈਂ ਢੱਕ ਦਿੰਦੀ ਹਾਂ, ਫਲੇਮ ਕਰ ਦਾਂਗੀ ਫਿਰ ਤੋਂ ਦੁਬਾਰਾ ਸਲੋ। ਇਹ ਹੁਣ ਓਟਸ ਜਿਹੜੇ ਆ ਤਾਂ ਜਲਦੀ ਗਲ ਜਾਣਗੇ, ਪਾਣੀ ਵੀ ਜਲਦੀ ਸੁੱਕ ਜਾਏਗਾ ਇਹਦਾ। ਜੀ ਮੈਂ ਵੀ ਹੋ ਗਈ ਹਾਂ ਰੈਡੀ। ਅੱਜ ਮੈਂ ਵੀ ਕਿਤੇ ਜਾਣਾ ਕੰਮ ਕੋਈ, ਥੋੜ੍ਹਾ ਜ਼ਰੂਰੀ ਕੰਮ ਹੈ ਕੋਈ, ਉੱਥੇ ਜਾਣਾ। ਤੇ ਮੈਂ ਵੀ ਹੋ ਗਈ ਹਾਂ ਰੈਡੀ ਐਂਡ ਇੱਥੇ ਪਾਚੂ ਵੀ ਮੇਰਾ ਤਿਆਰ ਹੋ ਗਿਆ। ਦੇਖੋ ਜੀ, ਓਟਸ ਆਪਣੇ ਜਿਹੜੇ ਬਣ ਕੇ ਤਿਆਰ ਹੋ ਗਏ। ਪਾਚੂ ਦਾ ਟਿਫਿਨ ਜਿਹੜਾ ਉਹ ਮੈਂ ਤਿਆਰ ਕਰਤਾ। ਖਾਣਾ ਤਾਂ ਇਹਨੇ ਪੂਰਾ ਨਹੀਂ ਹੈ, ਉਹ ਬੱਚੇ ਸ਼ੇਅਰ ਕਰਕੇ ਇੱਕ ਦੂਸਰੇ ਨਾਲ ਸਾਰੇ ਖਾ ਲੈਂਦੇ ਹੁੰਦੇ ਆ ਸ਼ੇਅਰਿੰਗ ਕਰਕੇ। ਬਟ ਲੁੱਕ ਦੇਖੋ ਤੁਸੀਂ ਕਿੰਨੇ ਵਧੀਆ ਲੱਗ ਰਹੇ ਆ, ਓਨੇ ਹੀ ਖਾਣ 'ਚ ਵੀ ਯੰਮੀ ਲੱਗਣਗੇ। ਔਰ ਇੱਧਰ ਜਿਹੜਾ ਪਾਚੂ ਦੀ ਵੀ ਆਪਾਂ ਬੋਦੀ ਜਿਹੀ ਕਰ ਦਿੱਤੀ। <laughs> ਬੋਦੀ। ਪਾਚੂ, ਇੱਧਰ, ਇੱਧਰ ਸਾਰਿਆਂ ਨੂੰ ਦਿਖਾਓ ਆਪਣੀ ਬੋਦੀ। ਓਏ ਓਏ, ਹੁਣ ਮੈਂ ਇਹ ਵਾਲੇ ਬਰਤਨ ਪਹਿਲੇ ਚੱਕ ਕੇ ਅੰਦਰ ਰੱਖੂੰਗੀ, ਫਿਰ ਪਾਚੂ ਨੂੰ ਛੱਡਣ ਸਕੂਲ ਜਾਊਂਗੀ। ਹਾਂਜੀ, ਪਾਚੂ ਸਕੂਲੋਂ ਆ ਗਏ ਤੇ ਅਸੀਂ ਚੱਲੇ ਹਾਂ ਮਾਰਕੀਟ। ਤੇ ਪਾਚੂ ਦੀ ਯੂਨੀਫਾਰਮ ਵੀ ਨਹੀਂ ਚੇਂਜ ਕੀਤੀ ਕਿਉਂਕਿ ਮੈਂ ਲੇਟ ਬਹੁਤ ਜ਼ਿਆਦਾ ਹੋ ਗਈ ਸੀ। ਮੈਂ ਤੇ ਪਾਚੂ ਜਾ ਰਹੇ ਹਾਂ। ਖੁਸ਼ੀ ਤੇ ਮੈਂ ਹੁਣ ਮੈਂ ਜਾਣਾ ਸੀ ਐਕਚੁਅਲੀ ਮਾਰਕੀਟ ਥੋੜ੍ਹਾ ਜਿਹਾ ਸਮਾਨ ਲੈਣ ਦੇ ਲਈ, ਉਹ ਮੈਂ ਲੈ ਆਈ ਹਾਂ, ਪਰ ਮੈਨੂੰ ਪੂਰਾ ਸਮਾਨ ਨਹੀਂ ਮਿਲਿਆ। ਚਲੋ ਕੋਈ ਗੱਲ ਨਹੀਂ, ਜਿੰਨੇ ਨਾਲ ਮੇਰਾ ਸਰਦਾ ਸੀ ਓਨਾ ਕੁ ਮੈਨੂੰ ਮਿਲਿਆ। ਬਾਕੀ ਇੱਕ ਜ਼ਰੂਰੀ ਸੀ, ਉਹ ਨਹੀਂ ਮਿਲਿਆ ਆਪਾਂ ਨੂੰ, ਉਹ ਫਿਰ ਦੇਖੂੰਗੀ ਮੈਂ ਕਿਸੇ ਤੋਂ ਮੰਗਵਾ ਲਾਂਗੀ ਜਾਂ ਔਨਲਾਈਨ ਨਹੀਂ ਮਿਲ ਰਿਹਾ ਸੀ, ਇਸ ਕਰਕੇ ਮੈਨੂੰ ਜਾਣਾ ਪਿਆ। ਵੈਸੇ ਔਨਲਾਈਨ ਨਾ ਦੇਖਿਆ ਜਾਵੇ ਤਾਂ ਔਨਲਾਈਨ ਜਿਹੜਾ ਉਹ ਸਮਾਨ ਸਹੀ ਰੇਟ 'ਤੇ ਮਿਲਦਾ ਹੈ ਬਾਜ਼ਾਰਾਂ ਨਾਲੋਂ। ਬਾਜ਼ਾਰਾਂ 'ਚ ਜ਼ਿਆਦਾ ਮਹਿੰਗਾ, ਜਿੱਥੋਂ ਤੱਕ ਮੈਨੂੰ ਲੱਗਿਆ ਬਾਜ਼ਾਰਾਂ 'ਚ ਜ਼ਿਆਦਾ ਮਹਿੰਗਾ ਮਿਲਦਾ ਹੈ। ਕੁਛ ਕੁ ਚੀਜ਼ਾਂ ਨੇ, ਜਿੱਦਾਂ ਜੇ ਆਪਾਂ ਪੰਸਾਰੀ ਤੋਂ ਕੁਛ ਲੈਣਾ ਹੈ ਤਾਂ ਉਹ ਚੀਜ਼ਾਂ ਸਾਨੂੰ ਬਾਜ਼ਾਰ 'ਚ ਸਹੀ ਰੇਟ 'ਤੇ ਮਿਲ ਜਾਂਦੀਆਂ।
ਬਾਕੀ ਦਾ ਜਿਹੜਾ ਸਮਾਨ ਹੁੰਦਾ, ਕੋਈ ਪ੍ਰੋਡਕਟ ਲੈਣੇ ਹੁੰਦੇ ਆ, ਕੁਝ ਵੀ, ਉਹ ਬਾਜ਼ਾਰ 'ਚ ਥੋੜਾ ਕੋਸਟਲੀ ਮਿਲਦਾ ਹੈ। ਤੇ ਹਾਂਜੀ, ਹੁਣ ਖੁਸ਼ੀ ਤੇ ਮੈਂ ਬੈਠੇ ਹਾਂ। ਖੁਸ਼ੀ ਸਕੂਲ ਤੋਂ ਆ ਕੇ, ਟਿਊਸ਼ਨ ਤੋਂ ਹੋਈ ਹੈ ਨਾ, ਟਿਊਸ਼ਨ ਤੋਂ ਵੀ ਹੋ ਕੇ ਆ ਗਈ ਹੈ। ਤੇ ਇੱਥੇ ਪਾਚੂ ਨੂੰ ਜੀ ਆਪਾਂ ਸਵਾ ਦਿੱਤਾ। ਪਾਚੂ ਆਪਣਾ ਸੋ ਰਿਹਾ। ਪਾਚੂ ਕਿੱਥੇ ਗਿਆ? <laughs> ਪਾਚੂ ਆ ਸੀਗਾ, ਸੋ ਰਿਹਾ। ਔਰ ਪਾਚੂ ਨੂੰ ਮੈਂ ਬੁੱਕ ਲੈ ਕੇ ਦਿੱਤੀ ਤੇ ਇਹਨੇ ਬੁੱਕ ਦੀਆਂ ਪੂਰੀਆਂ ਧੱਜੀਆਂ ਉਡਾਤੀਆਂ, ਮਤਲਬ ਇੱਕ ਇੱਕ ਪੇਜ ਟੋਟੇ ਟੋਟੇ ਕਰਤਾ ਇਹਨੇ ਬੁੱਕ ਦਾ। ਇਹਨੂੰ ਸ਼ੌਂਕ ਵੀ ਹੈ, ਬਸ ਇਹ ਹੈ ਕਿ ਉਹੀ ਨਾ ਸ਼ੌਂਕ ਸ਼ੌਂਕ, ਤੇ ਇਹਨੇ ਇੱਕ ਇੱਕ ਪੇਜ ਕਰਤਾ ਪੂਰੀ ਬੁੱਕ ਦਾ। ਇੰਨਾ ਸ਼ੁਕਰ ਹੈ ਕਿ ਇਹਨਾਂ ਤੇ ਲੈਮੀਨੇਸ਼ਨ ਸੀਗੀ, ਸਾਰੇ ਪੇਜਸ ਤੇ ਲੈਮੀਨੇਸ਼ਨ ਵਾਲੀ ਬੁੱਕ ਹੈ, ਪੇਜ ਨਹੀਂ ਫਟੇ। ਬਾਕੀ ਉਹ ਜਿਹੜਾ ਪਿਨ ਅਪ ਕੀਤੀ ਹੋਈ ਸੀਗੀ ਨਾ, ਉਹ ਪਿਨ ਨਿਕਲ ਗਏ ਆ, ਉਹ ਫਿਰ ਦੁਬਾਰਾ ਜੋੜਨੇ ਪੈਣੇ ਆ, ਪਿਨ ਦੇ ਨਾਲ ਹੀ ਜੁੜਨੇ ਆ।
ਮੰਮਾ, ਭੁੱਖ ਲੱਗੀ ਆ।
ਭੁੱਖ ਲੱਗੀ ਹੈ? ਹੈਂ? ਹੈਂ? ਸੋ ਇਹਨੂੰ ਨਾ ਬਹੁਤ ਭੁੱਖ ਲੱਗਦੀ ਹੈ, ਬਹੁਤ ਜ਼ਿਆਦਾ। ਕਾਹਦੀ, ਕੀ ਖਾਣਾ?
ਹਾਂ, ਕੁਝ ਬਣਾ ਦੋ।
ਹਾਂ, ਬਸ ਇਹਨੂੰ ਇਹ ਹੁੰਦਾ ਵੀ ਕੁਝ ਬਣਾ ਦਿਓ, ਕੁਛ ਨਾ ਕੁਛ। ਪਰ ਮੈਂ ਇਹਦੀਆਂ ਆਦਤਾਂ ਨਾ ਜਿਹੜੀਆਂ ਛੁਡਵਾ ਰਹੀ ਹਾਂ, ਕਿਉਂਕਿ ਜੇ ਅਸੀਂ ਕੁਝ ਖਾਂਦੇ ਹਾਂ, ਊਟਪਟਾਂਗ ਕੁਝ ਵੀ ਖਾਂਦੇ ਹਾਂ, ਤਾਂ ਇੱਕ ਤਾਂ ਸਾਡੀ ਹੈਲਥ ਤੇ ਬਹੁਤ ਜ਼ਿਆਦਾ ਬੁਰਾ ਇਫੈਕਟ ਪੈਂਦਾ, ਇੱਕ ਸਾਡੀ ਸਕਿਨ ਤੇ ਬਹੁਤ ਬੁਰਾ ਇਫੈਕਟ ਪੈਂਦਾ। ਉਹ ਕੋਸ਼ਿਸ਼ ਕਰ ਰਹੀ ਹਾਂ ਕਿ ਇਹਨੂੰ ਜਿਹੜੀਆਂ ਚੀਜ਼ਾਂ ਨੇ ਨਾ, ਜਿਹੜੀਆਂ ਜ਼ਿਆਦਾ ਪਸੰਦ ਹੈ, ਉਹ ਛੁਡਵਾਉਣ ਦੀ ਕੋਸ਼ਿਸ਼ ਕਰ ਰਹੀ ਹਾਂ। ਇਹਦੇ ਮੋਮੋਜ਼ ਫੇਵਰੇਟ ਹੈ। ਕੋਸ਼ਿਸ਼ ਕਰਾਂਗੇ ਕਿ ਮੋਮੋਜ਼ ਮੈਂ ਘਰ ਹੀ ਬਣਾ ਕੇ ਦਿਆ ਕਰਾਂ ਇਹਨੂੰ, ਆਟੇ ਵਾਲੇ, ਬਾਹਰੋਂ ਮੈਦੇ ਵਾਲੇ ਨਾ ਹੀ ਮੰਗਵਾ ਕੇ ਦਿਆ ਕਰਾਂ, ਹੈ ਨਾ। ਔਰ ਇਹਨੂੰ ਮੈਗੀ ਜਿਹੜੀ ਫੇਵਰੇਟ ਹੈ, ਮੈਗੀ ਵੀ ਇਹਦੀ ਬੰਦ ਕਰਵਾਉਣੀ ਹੈ। ਥੋੜੇ ਦਿਨਾਂ ਤੋਂ ਇਹਨੂੰ ਮੈਗੀ ਖਾਣ ਦੀ ਕਾਫੀ ਜ਼ਿਆਦਾ ਜਿਹੜੀ ਆਦਤ ਪੈ ਗਈ ਹੈ, ਉਹ ਆਦਤ ਇਹਦੀ ਮੈਂ ਬੰਦ ਕਰਵਾਉਣੀ ਹੈ। ਔਰ ਤੇ ਹਾਂਜੀ, ਤੁਹਾਡੇ ਨਾਲ ਇੱਕ ਚੀਜ਼ ਸ਼ੇਅਰ ਕਰਨ ਲੱਗੀ ਹਾਂ। ਪਲੀਜ਼ ਵਲੌਗ ਨੂੰ ਪੂਰਾ ਵੇਖਣਾ, ਸਕਿਪ ਬਿਲਕੁਲ ਵੀ ਨਾ ਕਰਿਓ। ਅਗਰ ਤੁਹਾਨੂੰ ਵਲੌਗ ਪਸੰਦ ਆਂਦਾ ਹੈ ਤਾਂ ਹਾਈਪ ਕੀਤੇ ਬਿਨਾ ਬਿਲਕੁਲ ਵੀ ਨਾ ਜਾਇਆ ਕਰੋ, ਹਾਈਪ ਜ਼ਰੂਰ ਕਰ ਦਿਆ ਕਰੋ ਜੀ। ਬਣੇ ਰਹਿਣਾ ਜੀ ਪੂਰੇ ਵਲੌਗ ਦੇ ਨਾਲ, ਫੁੱਲ ਵਲੌਗ ਵਾਚ ਕਰਨਾ। ਤੇ ਹਾਂਜੀ, ਜੋ ਮੈਂ ਤੁਹਾਨੂੰ ਦੱਸਣ ਲੱਗੀ ਹਾਂ, ਉਹਦੇ ਲਈ ਪਹਿਲੇ ਦੱਸਦਾਂ ਤੁਹਾਨੂੰ ਕੀ ਕੀ ਚਾਹੀਦਾ ਹੈ। ਇਹ ਹੈ ਜੀ ਬਦਾਮ ਦਾ ਤੇਲ, ਇਹ ਹੈਗੇ ਆ ਵਿਟਾਮਿਨ ਈ ਦੇ ਕੈਪਸੂਲ, ਮੁਲੱਠੀ, ਔਰ ਇਹ ਹੈ ਜੀ ਨਾਰੀਅਲ ਦਾ ਤੇਲ। ਅਗਰ ਤੁਸੀਂ ਵੀ ਹੋ pigmentation ਤੋਂ ਪਰੇਸ਼ਾਨ, ਤੁਹਾਡੇ ਵੀ ਚਿਹਰੇ ਤੇ ਛਾਈਆਂ ਨੇ ਜਾਂ ਕਿਸੇ ਵੀ ਤਰੀਕੇ ਦੇ, ਕਿਸੇ ਵੀ ਤਰ੍ਹਾਂ ਦੇ ਦਾਗ ਨੇ, ਤਾਂ ਤੁਸੀਂ ਇੱਕ ਸੀਰਮ ਬਣਾਉਣਾ ਹੈ, ਠੀਕ ਹੈ। ਉਸ ਸੀਰਮ ਨੂੰ ਥੋੜਾ ਜਿਹਾ ਆਪਣੇ ਫੇਸ ਤੇ ਲਗਾਉਣਾ ਹੈ, ਫਿਰ ਤੁਹਾਨੂੰ ਉਸ ਸੀਰਮ ਨੂੰ ਲਗਾ ਕੇ ਮੋਇਸਚਰਾਈਜ਼ਰ ਦੀ ਵੀ ਜ਼ਰੂਰਤ ਨਹੀਂ ਪਏਗੀ। ਔਰ ਕਿਹੜਾ ਹੈ ਉਹ ਸੀਰਮ, ਇਨਗਰੀਡੀਐਂਟਸ ਜਿਹੜੇ ਆ ਉਹ ਮੈਂ ਤੁਹਾਨੂੰ ਦਿਖਾ ਚੁੱਕੀ ਹਾਂ, ਬਟ ਇਹਦੀ ਕਿੰਨੀ ਕਿੰਨੀ ਮਾਤਰਾ ਦੇ ਵਿੱਚ ਕਿਹੜੀ ਕਿਹੜੀ ਚੀਜ਼ ਲੈਣੀ ਹੈ, ਉਹ ਵੀ ਜਾਣਨਾ ਜ਼ਰੂਰੀ ਹੈ। ਔਰ ਇਸ ਸੀਰਮ ਨੂੰ ਡਾਇਰੈਕਟ ਅਪਲਾਈ ਆਪਾਂ ਨਹੀਂ ਕਰਦੇ, ਜਿਸ ਤਰ੍ਹਾਂ ਕਿ ਹੁਣੇ ਬਣਾਇਆ ਤੇ ਹੁਣੇ ਯੂਜ਼ ਕਰ ਲਿਆ, ਉਹ ਅਸੀਂ ਨਹੀਂ ਕਰ ਸਕਦੇ, ਠੀਕ ਹੈ। ਇਹਦੇ ਕੀ ਕੀ ਹਾਨੀਆਂ ਨੇ, ਕੀ ਕੀ ਲਾਭ ਹੈ, ਕਿਸ ਤਰ੍ਹਾਂ ਯੂਜ਼ ਕਰਨਾ ਹੈ, ਉਹ ਸਭ ਤੁਹਾਨੂੰ ਦੱਸੂੰਗੀ। ਇਸ ਕਰਕੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹਿਣਾ। ਸਭ ਤੋਂ ਪਹਿਲੇ ਸਾਨੂੰ ਚਾਹੀਦਾ ਹੋਏਗਾ ਕੱਚ ਦਾ ਕੋਈ ਵੀ ਕੰਟੇਨਰ ਤੁਹਾਡੇ ਕੋਲ ਪਿਆ ਹੋਵੇ, ਕੋਈ ਛੋਟਾ ਮੋਟਾ ਕੰਟੇਨਰ ਕਿਉਂ ਨਾ ਹੋਵੇ, ਹੈ ਨਾ, ਜਿਹਦੇ ਨਾਲ, ਬਟ ਇੱਕ ਸ਼ਰਤ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਡਿਪ ਹੋ ਜਾਣੀਆਂ ਚਾਹੀਦੀਆਂ। ਔਰ ਜਿਹੜੇ ਤੁਸੀਂ ਇਨਗਰੀਡੀਐਂਟ ਯੂਜ਼ ਕਰੋਗੇ ਨਾ ਇਹਦੇ ਲਈ, ਉਹ ਵਾਲੇ ਇੰਗਰੀਡੀਐਂਟ ਪਿਓਰ ਹੋਣੇ ਚਾਹੀਦੇ ਹੈ, ਪਿਓਰ ਹੋਣੇ ਚਾਹੀਦੇ ਹੈ। ਮੇਰੇ ਫੇਸ ਤੇ ਵੀ pigmentation ਸੀਗੀਆਂ, ਹਾਈ pigmentation ਸੀ, ਬਹੁਤ ਜ਼ਿਆਦਾ ਮੇਰਾ ਫੇਸ ਖਰਾਬ ਸੀ, ਬਿਲਕੁਲ ਬਲੈਕ ਕਲਰ ਦੀਆਂ ਸੀਗੀਆਂ pigmentation। ਮੈਂ ਕਾਫੀ ਪਰੇਸ਼ਾਨ ਹੋ ਗਈ ਸੀਗੀ। ਮੈਂ ਕਾਫੀ ਦਵਾਈਆਂ ਯੂਜ਼ ਕੀਤੀਆਂ ਸੀ, ਕਾਫੀ ਕੁਝ ਲਗਾਇਆ ਸੀ, ਬਟ ਮੈਨੂੰ ਕੋਈ ਫਰਕ ਜਿਹੜਾ ਉਹ ਨਹੀਂ ਪਿਆ ਸੀ। ਹੁਣ ਜਾ ਕੇ ਜਿਹੜਾ ਮੈਨੂੰ ਫਰਕ ਪਿਆ ਸੀ, ਉਹ ਸਾਬਣ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਕਿਹੜੀ ਸਾਬਣ ਸੀਗੀ। ਅਗਰ ਤੁਸੀਂ ਕਹੋਗੇ ਮੈਨੂੰ ਤਾਂ ਮੈਂ ਉਹ ਸਾਬਣ ਜਿਹੜੀ ਹੈ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰੂੰਗੀ, ਤੁਹਾਨੂੰ ਬਣਾ ਕੇ ਵੀ ਦਿਖਾ ਦਾਂਗੀ। ਤੇ ਸਭ ਤੋਂ ਪਹਿਲੇ ਅਸੀਂ ਇਹ ਸਿਰਮ ਲੈਣੇ ਆ ਜੀ। ਸਿਰਮ ਦੇ ਵਿੱਚ ਤੁਸੀਂ ਕੀ ਕਰਨਾ ਹੈ, 2 ਚਮਚ ਲੈਣੇ ਹੈ ਕੋਕੋਨਟ ਆਇਲ ਦੇ, ਪਿਓਰ ਕੋਕੋਨਟ ਆਇਲ ਹੋਣਾ ਚਾਹੀਦਾ ਜੀ, 2 ਚਮਚ। ਮੇਰੇ ਕੋਲੇ ਜਿਹੜਾ ਇਹ ਵਾਲਾ ਸਪੂਨ ਹੈ ਨਾ, ਇਸ ਸਾਈਜ਼ ਦੇ ਸਪੂਨ ਦੇ ਨਾਲ ਮੈਂ ਜਿਹੜਾ ਪਾ ਲਾਂਗੇ। 2 ਚਮਚ ਪਾ ਲਏ ਆ ਮੈਂ ਪੂਰਾ ਭਰ ਕੇ, ਠੀਕ ਹੈ। 2 ਚਮਚ ਇਹ ਹੈਗਾ ਆਪਣਾ ਕੋਕੋਨਟ ਆਇਲ। ਐਂਡ ਇਹਦੇ ਵਿੱਚ ਆਪਾਂ ਪਾਣਾ ਹੈ 1.5 ਚਮਚ ਬਦਾਮ ਦੇ ਤੇਲ ਦਾ, 2 ਚਮਚ ਨਾਰੀਅਲ ਤੇਲ ਦਾ। ਇੱਥੇ ਰੱਖ ਕੇ ਤੁਹਾਨੂੰ ਦੱਸਦੀ ਹਾਂ। ਇਹ ਹੈ ਜੀ ਬਦਾਮ ਵਾਲਾ ਤੇਲ, ਇਹ ਆਪਾਂ ਲਵਾਂਗੇ 1.5 ਚਮਚ। 1.5 ਚਮਚ ਅਸੀਂ ਲਿਆ ਬਦਾਮ ਦਾ ਤੇਲ। ਇੱਕ ਲਵਾਂਗੇ ਵਿਟਾਮਿਨ ਈ ਦਾ ਜਿਹੜਾ ਕੈਪਸੂਲ, ਇੱਕ ਕੈਪਸੂਲ ਲੈਣਾ ਹੈ, ਇਸ ਤੋਂ ਵੱਧ ਆਪਾਂ ਨਹੀਂ ਲੈਣਾ, ਇੱਕ ਕੈਪਸੂਲ ਤੋਂ ਜ਼ਿਆਦਾ, ਸਿਰਫ ਇੱਕ ਕੈਪਸੂਲ ਲੈਣਾ ਹੈ ਇਹਦੀ ਆਇਲ ਦੀ ਜਿਹੜੀ ਕੁਆਲਿਟੀ ਦੇ ਅਕੋਰਡਿੰਗ। ਤੇ ਇਹਦਾ ਮੇਨ ਜ਼ਰੂਰੀ ਜਿਹੜਾ ਇਹਦਾ ਮੇਨ ਇੰਗਰੀਡੀਐਂਟ ਹੈ, ਉਹ ਹੈ ਆਪਣੀ ਮੁਲੇਠੀ। ਔਰ ਮੁਲੇਠੀ ਦਾ ਤੁਸੀਂ ਪਾਊਡਰ ਨਹੀਂ ਲੈਣਾ, ਮੁਲੇਠੀ ਨੂੰ ਤੁਸੀਂ ਇਸ ਤਰ੍ਹਾਂ ਸਾਬਤ ਮੁਲੇਠੀ ਲੈਣੀ ਹੈ, ਠੀਕ ਹੈ। 1 ਪੀਸ, 2 ਪੀਸ। 2 ਚਮਚ ਮੈਂ ਨਾਰੀਅਲ ਦਾ ਤੇਲ ਪਾਇਆ ਸੀ ਤੇ 2 ਚਮਚ ਹੀ ਮੈਂ ਮੁਲੇਠੀ ਲਵਾਂਗੀ। ਅੱਜ ਕੱਲ੍ਹ ਸਰਦੀਆਂ ਨੇ ਤੇ ਇਹ ਕਹਿੰਦੇ ਘਿਓ ਜੰਮ ਜਾਂਦਾ ਹੈ, ਹਨਾ, ਉਹ ਜੰਮ ਗਿਆ। ਇਹਨੂੰ ਅੱਛੀ ਤਰ੍ਹਾਂ ਅਸੀਂ ਸ਼ੇਕ ਕਰ ਲੈਣਾ, ਠੀਕ ਹੈ ਜੀ। ਇਹਨੂੰ ਅੱਛੀ ਤਰ੍ਹਾਂ ਨਾਲ ਸ਼ੇਕ ਕਰਕੇ ਔਰ ਫਿਰ ਤੁਸੀਂ 3 ਦਿਨ ਧੁੱਪ ਦੇ ਵਿੱਚ ਰੱਖਣਾ ਹੈ। ਉਹ 3 ਦਿਨਾਂ ਬਾਅਦ ਇਹ ਸਿਰਮ ਬਣ ਕੇ ਰੈਡੀ ਹੋਏਗਾ। ਔਰ ਸੱਚੀ ਮੁੱਚੀ ਮੈਜੀਕਲ ਸਿਰਮ ਹੈ। ਇਹ ਸਿਰਮ ਲਗਾਉਣ ਤੋਂ ਬਾਅਦ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਮੋਇਸਚਰਾਈਜ਼ਰ ਦੀ ਜ਼ਰੂਰਤ ਹੀ ਨਹੀਂ ਪਏਗੀ। ਤੁਸੀਂ ਜ਼ਰੂਰ ਇੱਕ ਵਾਰ ਟਰਾਈ ਕਰਨਾ, ਬਣਾ ਕੇ ਦੇਖਣਾ। ਕਿਸੇ ਵੀ ਤਰ੍ਹਾਂ ਦੇ ਦਾਗ ਧੱਬੇ ਹੈ, ਐਕਨੇ ਮਾਰਕਸ ਹੈ, ਕੋਈ ਵੀ ਮਾਰਕਸ ਨੇ ਤੁਹਾਡੇ ਫੇਸ ਤੇ, ਤਾਂ ਉਹ ਮਾਰਕਸ ਹੌਲੀ ਹੌਲੀ ਕਰਕੇ ਥੋੜ੍ਹੇ ਘੱਟ ਜਾਣਗੇ।
ਯਾਨੀ ਜਿਸ ਤਰ੍ਹਾਂ ਡਾਰਕ ਹੈ, ਹਲਕੇ ਲਾਈਟ ਹੋਣੇ ਸ਼ੁਰੂ ਹੋ ਜਾਣਗੇ ਇਹਦੇ ਨਾਲ। ਕੋਈ ਵੀ ਚੀਜ਼ ਹੈ ਜੀ, ਜੇ ਆਪਾਂ ਉਸਨੂੰ ਪ੍ਰੋਪਰ ਵੇ ਦੇ ਨਾਲ ਯੂਜ਼ ਕਰਦੇ ਹਾਂ ਤਾਂ ਹੀ ਸਾਡੀ ਸਕਿਨ ਜਿਹੜੀ ਹੈ ਫਿਰ ਉਸ ਲੈਵਲ ਤੇ ਪਹੁੰਚ ਜਾਂਦੀ ਹੈ, ਸਹੀ ਹੋ ਸਕਦੀ ਹੈ, ਬਟ ਜੇ ਅਸੀਂ ਆਲਸ ਨਾ ਕਰੀਏ ਤਾਂ। ਹੁਣ ਇਹ ਸੀਰਮ ਜਿਹੜਾ ਸਾਡਾ ਇਹ ਬਣ ਕੇ ਤਿਆਰ ਹੋ ਗਿਆ ਹੈ ਤੇ ਇਸ ਸੀਰਮ ਨੂੰ ਮੈਂ ਹੁਣ 3 ਦਿਨ ਧੁੱਪ ਦੇ ਵਿੱਚ ਰੱਖਣਾ। 3 ਦਿਨ ਧੁੱਪਾਂ ਲਗਵਾ ਕੇ ਉਸ ਤੋਂ ਬਾਅਦ ਇਹ ਸੀਰਮ ਮੈਂ ਜਿਹੜਾ ਯੂਜ਼ ਕਰ ਸਕਦੀ ਹਾਂ ਆਪਣੇ ਫੇਸ ਤੇ। ਹਰ ਵਲੋਗ ਦੇ ਵਿੱਚ ਵੀ ਤੁਹਾਨੂੰ ਦਿਖਾਉਂਗੀ, ਆਪਣੀ ਸਕਿਨ ਵੀ ਦਿਖਾਉਂਦੀ ਰਵਾਂਗੀ, ਠੀਕ ਹੈ? ਔਰ ਕਿੰਨਾ ਕੁ ਮੈਨੂੰ ਮੇਰੀ ਪਹਿਲਾਂ ਵਾਲੀ ਵੀ ਜਿਹੜੀ ਸਕਿਨ ਸੀਗੀ ਉਹ ਦੇਖੂੰਗੀ, ਜੇ ਮੇਰੇ ਕੋਲੇ ਫੋਟੋਜ਼ ਅਵੇਲੇਬਲ ਹੋਈਆਂ ਤਾਂ ਤੁਹਾਨੂੰ ਦਿਖਾਉਂਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਿਉਂਕਿ ਅੱਜ ਕੱਲ੍ਹ ਕੁਝ ਹਾਰਮੋਨਸ ਦੀ ਪ੍ਰੋਬਲਮ, ਕੁਝ ਸਾਡਾ ਖਾਣ ਪੀਣ ਦਾ ਸਟਾਈਲ ਇਸ ਤਰ੍ਹਾਂ ਦਾ ਹੋ ਗਿਆ ਹੈ ਨਾ, ਇਸ ਚੀਜ਼ਾਂ ਕਰਕੇ ਸਾਡੀ ਜਿਹੜੀ ਹੈ ਸਕਿਨ ਹੈ ਉਹ ਖਰਾਬ ਹੁੰਦੀ ਹੈ। pigmentation ਦਾ ਮੇਨ ਮੇਨ ਕਾਰਨ ਜਿਹੜਾ ਉਹ ਹਾਰਮੋਨਸ ਦਾ ਵਿੱਚ ਚੇਂਜਿਸ ਆਉਂਦੇ ਹੈ। ਇੱਕ ਇਹ ਵੀ ਹੈ ਕਿ ਸਾਡੀ ਗਟ ਹੈਲਥ ਜਿਹੜੀ ਆ ਉਹ ਸਹੀ ਨਹੀਂ ਹੈ, ਕਿਉਂਕਿ ਸਾਡੇ ਪੇਟ ਦੇ ਵਿੱਚ ਹੀ ਗੰਦਗੀ ਹੈ, ਹੈ ਨਾ? ਉਹ ਅੱਛੀ ਤਰ੍ਹਾਂ ਪ੍ਰੋਪਰ ਜਿਨ੍ਹਾਂ ਦਾ ਪੇਟ ਸਾਫ਼ ਨਹੀਂ ਹੁੰਦਾ, ਇਸ ਕਰਕੇ ਸਾਡੇ ਫੇਸ ਤੇ ਸਕਿਨ ਤੇ ਜਿਹੜੀਆਂ ਪ੍ਰੋਬਲਮਸ ਆਉਂਦੀਆਂ। ਪੂਰਾ ਮਤਲਬ ਕਿ ਧਿਆਨ ਰੱਖਣਾ ਚਾਹੀਦਾ ਹੈ। ਹੁਣ ਜਿਸ ਤਰ੍ਹਾਂ ਸਰਦੀਆਂ ਦੇ ਦਿਨ ਹੈ, ਹੁਣ ਇਹਨਾਂ ਦਿਨਾਂ ਦੇ ਵਿੱਚ ਅਸੀਂ ਥੋੜ੍ਹਾ ਥੋੜ੍ਹਾ ਕੋਸਾ ਪਾਣੀ ਪੀ ਸਕਦੇ ਹਾਂ, ਹਲਕਾ ਸੌਂਫ ਵਾਲਾ ਪਾਣੀ ਪੀ ਸਕਦੇ ਹਾਂ ਬਜਾਏ ਚਾਹ ਦੇ। ਉਹ ਕਰਨਾ ਸਟਾਰਟ ਕਰ ਦਿਓ ਤੇ ਫਿਰ ਹੌਲੀ ਹੌਲੀ ਜਿਹੜੀਆਂ ਇਹ pigmentation ਦੀ ਪ੍ਰੋਬਲਮ ਦੇ ਲਈ ਇੱਕ ਮੇਨ ਚੀਜ਼ ਹੋਰ ਹੈ, ਜੇ ਅਸੀਂ ਕੋਈ ਵੀ ਟਰੀਟਮੈਂਟ ਕਰ ਰਹੇ ਹਾਂ ਨਾ pigmentation ਲਈ, ਤਾਂ ਸਾਨੂੰ ਚਾਹ ਛੱਡਣੀ ਜਿਹੜੀ ਆ ਉਹ ਜ਼ਰੂਰੀ ਹੈ। ਮੈਂ ਵੀ ਚਾਹ ਛੱਡੀ ਸੀ, ਜਿਹਦੇ ਕਾਰਨ ਮੈਨੂੰ ਜਲਦੀ ਫਰਕ ਪਿਆ ਸੀ ਔਰ ਮੇਰੀ ਹੀ ਗਲਤੀ ਜਿਹਦੇ ਕਾਰਨ ਸ਼ਾਇਦ ਤੁਹਾਨੂੰ ਆਹ ਮੇਰੀ ਨਜ਼ਰ ਆਉਂਦੀ ਹੋਏਗੀ, ਆਹ ਵਾਲੀ ਸਾਈਡ ਤੇ ਵੀ, ਆਹ ਵਾਲੀ ਸਾਈਡ ਤੇ ਇਹ ਬਿਲਕੁਲ ਲਾਈਟ ਹੋ ਗਈਆਂ ਸੀ। ਇਹ ਮੇਰੀ ਗਲਤੀ ਨਾਲ ਆ ਰਹੀਆਂ ਨੇ, ਕਿਉਂਕਿ ਜਿਹੜਾ ਸਾਬਣ ਯੂਜ਼ ਕੀਤਾ ਸੀ ਉਹ ਸਾਬਣ ਵੀ ਬੰਦ ਕਰਤਾ। ਇੱਕ ਮਹੀਨਾ ਵੀ ਪੂਰਾ ਮੈਂ, ਹਾਂ, ਇੱਕ ਮਹੀਨਾ ਵੀ ਪੂਰਾ ਨਹੀਂ ਯੂਜ਼ ਕੀਤਾ ਸਾਬਣ, ਠੀਕ ਹੈ? ਇੱਕ ਇਹ ਗਲਤੀ ਹੋ ਗਈ। ਦੂਸਰੀ ਗਲਤੀ, ਸਰਦੀਆਂ ਦੇ ਵਿੱਚ ਧੁੱਪੇ ਬੈਠ ਜਾਣਾ। ਬੇਸ਼ੱਕ ਅਸੀਂ ਸੂਰਜ ਵੱਲ ਮੂੰਹ ਕਰਕੇ ਨਹੀਂ ਬੈਠਦੇ, ਬਟ ਜਿਹੜੀਆਂ ਸੂਰਜ ਦੀਆਂ ਕਿਰਨਾਂ ਨੇ pigmentation ਵਾਲੀ ਸਕਿਨ ਦੇ ਲਈ ਬਹੁਤ ਜ਼ਿਆਦਾ ਹਾਰਮਫੁਲ ਨੇ। ਕੁਝ ਚੀਜ਼ਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਦੇ ਹੋਏ, ਧਿਆਨ ਰੱਖ ਕੇ ਇਹਨਾਂ ਚੀਜ਼ਾਂ ਦਾ, ਫਿਰ ਹੀ ਅਸੀਂ ਕੋਈ ਨਾ ਕੋਈ ਟਰੀਟਮੈਂਟ ਜਿਹੜਾ ਉਹ ਲਈਏ ਤਾਂ ਹੀ ਫਾਇਦੇਮੰਦ ਹੋਵੇਗਾ। ਔਰ ਇਹ ਜਿਹੜਾ ਸੀਰਮ ਬਣਾਇਆ ਹੈ, ਇਹ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਜਿਨ੍ਹਾਂ ਦੀ ਵੀ ਸਕਿਨ ਤੇ ਪ੍ਰੋਬਲਮ ਹੈ, ਕਿਉਂਕਿ ਹਲੇ ਫਿਲਹਾਲ 2 ਮਹੀਨੇ ਇਸ ਤਰ੍ਹਾਂ ਦੇ ਹੈਗੇ ਆ ਕਿ ਇਹ ਸੀਰਮ ਜਿਹੜਾ ਅਸੀਂ ਯੂਜ਼ ਕਰ ਸਕਦੇ ਹਾਂ, ਸਾਡੇ ਲੱਗ ਸਕਦਾ। ਵੈਸੇ ਤਾਂ ਅਸੀਂ ਗਰਮੀਆਂ ਦੇ ਵਿੱਚ ਵੀ ਯੂਜ਼ ਕਰ ਸਕਦੇ ਹਾਂ, ਪਰ ਤੁਹਾਨੂੰ ਪਤਾ ਗਰਮੀ ਦੇ ਵਿੱਚ ਵੈਸੇ ਹੀ ਪਸੀਨੇ ਦੇ ਨਾਲ ਆਪਣੀ ਸਕਿਨ ਦੇ ਵਿੱਚੋਂ ਆਇਲ ਇੰਨਾ ਜ਼ਿਆਦਾ ਇਨਕਰੀਜ਼ ਹੁੰਦਾ ਹੈ ਔਰ ਗਰਮੀ ਜ਼ਿਆਦਾ ਲੱਗਦੀ ਹੈ, ਹੈ ਨਾ? ਜਿਹੜਾ ਬਦਾਮ ਵਾਲਾ ਤੇਲ ਹੈ ਨਾ, ਇਹ ਫੇਸ ਤੇ ਲਗਾਉਣ ਨਾਲ ਹਲਕੀ ਗਰਮੀ ਲੱਗਦੀ ਹੈ, ਠੀਕ ਹੈ, ਜਿਹੜਾ ਓਰੀਜਨਲ ਵਾਲਾ ਹੁੰਦਾ, ਉਹਦੇ ਨਾਲ ਥੋੜਾ ਤਪਸ਼ ਨਿਕਲਦੀ ਹੈ ਫੇਸ ਦੇ ਵਿੱਚੋਂ, ਹਲਕੀ ਗਰਮੀ ਨਿਕਲਦੀ ਹੈ, ਹਨਾ, ਗਰਮ ਗਰਮ ਲੱਗਦਾ। ਓਰੀਜਨਲ ਹੋਣਾ ਚਾਹੀਦਾ ਤੁਹਾਡੇ ਕੋਲੇ ਇਹਦਾ ਨਾਰੀਅਲ ਦਾ ਤੇਲ, ਠੀਕ ਹੈ ਜੀ। ਬਦਾਮ ਦਾ ਤੇਲ ਵੀ ਬੇਸ਼ੱਕ ਥੋੜੀ ਮਾਤਰਾ ਦੇ ਵਿੱਚ ਬਣਾ ਲਓ, ਸੀਰਮ ਥੋੜਾ ਬਣਾ ਲਓ, ਬਟ ਓਰੀਜਨਲ ਹੋਵੇ ਤਾਂ ਉਹ ਕਾਫੀ ਦਿਨ ਚੱਲ ਵੀ ਜਾਏਗਾ। ਤੇ ਤੁਹਾਨੂੰ ਸਾਡਾ ਵੀਡੀਓ ਕਿਸ ਤਰ੍ਹਾਂ ਦਾ ਲੱਗਿਆ, ਪਲੀਜ਼ ਕਮੈਂਟ ਕਰਕੇ ਜਰੂਰ ਦੱਸਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਕਿਸੇ ਹੋਰ ਦਾ ਵੀ ਭਲਾ ਹੋ ਸਕੇ। ਜਿਨ੍ਹਾਂ ਨੂੰ pigmentation ਹੈ, ਜਿਹੜੇ ਇਸ ਪ੍ਰੋਬਲਮ ਦੇ ਨਾਲ ਜੂਝ ਰਹੇ ਨੇ, ਹਨਾ, ਉਹ ਇਸ ਪ੍ਰੋਬਲਮ ਤੋਂ ਆਪਣਾ ਛੁਟਕਾਰਾ ਪਾ ਸਕਣ। ਇਹ ਛੋਟੇ ਛੋਟੇ ਜਿਹੜੇ ਨੁਸਖੇ ਹਨ, ਘਰੇਲੂ ਨੁਸਖੇ, ਇਹਨਾਂ ਨਾਲ ਹੀ ਇਹਨਾਂ ਦਾ ਇਲਾਜ ਹੈ ਔਰ ਬਹੁਤ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਣਾ ਤੇ ਮਿਲਦੇ ਹਾਂ ਜੀ ਫਿਰ ਨੈਕਸਟ ਵਲੌਗ ਦੇ ਵਿੱਚ, ਕੁਝ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਜਰੂਰ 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 ਸ਼ੇਅਰ ਕਰ ਦੇਣਾ ਤਾਂ ਕਿ ਜਿਨ੍ਹਾਂ ਦੇ ਵੀ ਛਾਈਆਂ ਨੇ, ਜਿਨ੍ਹਾਂ ਦੇ ਦਾਗ ਨੇ, ਉਹ ਆਪਣਾ ਟ੍ਰੀਟਮੈਂਟ ਕਰ ਸਕਣ। ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਕਿਸ ਤਰ੍ਹਾਂ ਦੀ ਲੱਗੀ ਜਾਣਕਾਰੀ, ਜਰੂਰ ਦੱਸਣਾ ਸਾਨੂੰ।